ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ ਤੇ ਆਇਆ ਸੀ, ਹੁਕਮ ਹੀ ਚਲੇ ਗਿਆ ਵਾਹਿਗੁਰੂ ਜੀ।
ਬਸ ਕਰੋ ਸਰਕਾਰ ਜੀ, ਹੁਣ ਇਹ ਨਾ ਕਹੋ ਕਿ ਯੁੱਧ ਨਸ਼ਿਆਂ ਵਿਰੁੱਧ ਹੈ ਤੇ ਡੀਜੀਪੀ ਸਾਹਿਬ ਕੋਲੋਂ ਵੀ ਜਵਾਬ ਮੰਗੋ ਕਿ 31 ਮਈ ਕਦੋਂ ਦੀ ਨਿਕਲ ਗਈ ਹੈ ਜਾਂ ਕਿਸੇ ਹੋਰ ਅਗਲੇ ਸਾਲ ਦੀ 31 ਮਈ ਕਹੀ ਸੀ। ਰੋਜ਼ਾਨਾ ਨਸ਼ਿਆਂ ਦੇ ਨਾਲ ਮਰਦੇ ਗੱਭਰੂ ਪੁੱਤਾਂ ਦੀਆਂ ਲਾਸ਼ਾਂ ਤੇ ਵੈਣ ਪਾਉਂਦੇ ਮਾਪੇ ਦੇਖਦੇ ਦੇਖਦੇ ਪੰਜਾਬੀਆਂ ਦੇ ਦਿਲ ਤਾਂ ਕਠੋਰ ਜਿਹੇ ਹੋ ਚੁੱਕੇ ਨੇ। ਲੱਗਦਾ ਇਹ ਤਾਂ ਹੁਣ ਆਮ ਹੀ ਹੈ ਕਿ ਪਿੰਡਾਂ ਦੀਆਂ ਸੁੰਨਸਾਨ ਥਾਵਾਂ ਤੇ ਕੋਈ ਮੁੰਡਾ ਕੁੜੀ ਏਦਾਂ ਹੀ ਪਿਆ ਮਿਲੂ। ਇਹ ਵੀਡੀਓ ਦੇਖ ਰੂਹ ਕੰਬ ਜਾਂਦੀ ਹੈ ਕਿ ਇੱਕ ਪਿਓ ਜਵਾਨ ਪੁੱਤ ਦੀ ਲਾਸ਼ ਤੇ ਖੜ੍ਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਹੈ ਤੇ ਭਾਣਾ ਮੰਨਦਾ ਹੈ ਕਿ ਸ਼ੁਕਰ ਹੈ ਵਾਹਿਗੁਰੂ ਜੀ, ਤੁਸੀਂ ਦੋ ਪੁੱਤ ਦਿੱਤੇ ਸਨ ਤੇ ਇੱਕ ਅੱਜ ਚਲਾ ਗਿਆ। ਕਿੱਦਾਂ ਦਿਲ ਬੰਨ੍ਹ ਇਹ ਗੱਲ ਕਹਿਣੀ? ਮਾਮਲਾ ਕਪੂਰਥਲਾ ਤੋਂ ਹੈ, ਜਿੱਥੋਂ ਦੇ ਡੈਨਵਿਡ ਪਿੰਡ ਦੇ ਅਮਨਦੀਪ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਦੀ ਜਾਣਕਾਰੀ ਹੈ। ਅਮਨ ਇਟਲੀ ਤੋਂ 2 ਦਿਨ ਪਹਿਲਾਂ ਹੀ ਆਇਆ ਸੀ ਤੇ ਦੱਸਦੇ ਨੇ ਕਿ ਅਮਨ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਨੇ ਤੇ ਮਾਤਾ ਮੌਜੂਦਾ ਸਰਪੰਚ ਹੈ। ਇਸ ਮਾਮਲੇ ਤੇ ਪੁਲਿਸ ਵੱਲੋਂ ਅਜੇ ਕੋਈ ਬਿਆਨ ਨਹੀਂ ਦਿੱਤਾ ਗਿਆ, ਲੇਕਿਨ ਵੀਡੀਓ ਇੱਕ ਮਾਪਿਆਂ ਦਾ ਸਾਰਾ ਦੁੱਖ ਬਿਆਨ ਕਰਦੀ ਹੈ। ਹੁਣ ਸਵਾਲ ਸਰਕਾਰ ਨੂੰ ਵੀ ਹੈ ਤੇ ਪੰਜਾਬ ਦੇ ਡੀਜੀਪੀ ਨੂੰ ਵੀ ਕਿ ਦੱਸੋ ਹੁਣ ਇਹ ਕਿਸ ਅਫਸਰ ਦੀ ਜਵਾਬਦੇਹੀ ਹੈ ਨਸ਼ੇ ਨਾ ਰੁਕਣ ਦੇ ਲਈ।
ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ ਹੀ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਵਾਹਿਗੁਰੂ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ ਹੀ ਚਲੇ ਗਿਆ ਵਾਹਿਗੁਰੂ ਜੀ।
ਬਸ ਕਰੋ ਸਰਕਾਰ ਜੀ, ਹੁਣ ਇਹ ਨਾ ਕਹੋ ਕਿ ਯੁੱਧ ਨਸ਼ਿਆਂ ਵਿਰੁੱਧ ਹੈ ਤੇ ਡੀਜੀਪੀ ਸਾਹਿਬ ਕੋਲੋਂ ਵੀ ਜਵਾਬ ਮੰਗੋ ਕਿ 31 ਮਈ ਕਦੋਂ ਦੀ ਨਿਕਲ ਗਈ ਹੈ ਜਾਂ ਕਿਸੇ ਹੋਰ ਅਗਲੇ ਸਾਲ ਦੀ 31 ਮਈ ਕਹੀ ਸੀ। ਰੋਜ਼ਾਨਾ ਨਸ਼ਿਆਂ ਦੇ ਨਾਲ ਮਰਦੇ ਗੱਭਰੂ ਪੁੱਤਾਂ ਦੀਆਂ ਲਾਸ਼ਾਂ ਤੇ ਵੈਣ ਪਾਉਂਦੇ ਮਾਪੇ ਦੇਖਦੇ ਦੇਖਦੇ ਪੰਜਾਬੀਆਂ ਦੇ ਦਿਲ ਤਾਂ ਕਠੋਰ ਜਿਹੇ ਹੋ ਚੁੱਕੇ ਨੇ। ਲੱਗਦਾ ਇਹ ਤਾਂ ਹੁਣ ਆਮ ਹੀ ਹੈ ਕਿ ਪਿੰਡਾਂ ਦੀਆਂ ਸੁੰਨਸਾਨ ਥਾਵਾਂ ਤੇ ਕੋਈ ਮੁੰਡਾ ਕੁੜੀ ਏਦਾਂ ਹੀ ਪਿਆ ਮਿਲੂ। ਇਹ ਵੀਡੀਓ ਦੇਖ ਰੂਹ ਕੰਬ ਜਾਂਦੀ ਹੈ ਕਿ ਇੱਕ ਪਿਓ ਜਵਾਨ ਪੁੱਤ ਦੀ ਲਾਸ਼ ਤੇ ਖੜ੍ਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਹੈ ਤੇ ਭਾਣਾ ਮੰਨਦਾ ਹੈ ਕਿ ਸ਼ੁਕਰ ਹੈ ਵਾਹਿਗੁਰੂ ਜੀ, ਤੁਸੀਂ ਦੋ ਪੁੱਤ ਦਿੱਤੇ ਸਨ ਤੇ ਇੱਕ ਅੱਜ ਚਲਾ ਗਿਆ। ਕਿੱਦਾਂ ਦਿਲ ਬੰਨ੍ਹ ਇਹ ਗੱਲ ਕਹਿਣੀ?
ਮਾਮਲਾ ਕਪੂਰਥਲਾ ਤੋਂ ਹੈ, ਜਿੱਥੋਂ ਦੇ ਡੈਨਵਿਡ ਪਿੰਡ ਦੇ ਅਮਨਦੀਪ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਦੀ ਜਾਣਕਾਰੀ ਹੈ। ਅਮਨ ਇਟਲੀ ਤੋਂ 2 ਦਿਨ ਪਹਿਲਾਂ ਹੀ ਆਇਆ ਸੀ ਤੇ ਦੱਸਦੇ ਨੇ ਕਿ ਅਮਨ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਨੇ ਤੇ ਮਾਤਾ ਮੌਜੂਦਾ ਸਰਪੰਚ ਹੈ। ਇਸ ਮਾਮਲੇ ਤੇ ਪੁਲਿਸ ਵੱਲੋਂ ਅਜੇ ਕੋਈ ਬਿਆਨ ਨਹੀਂ ਦਿੱਤਾ ਗਿਆ, ਲੇਕਿਨ ਵੀਡੀਓ ਇੱਕ ਮਾਪਿਆਂ ਦਾ ਸਾਰਾ ਦੁੱਖ ਬਿਆਨ ਕਰਦੀ ਹੈ। ਹੁਣ ਸਵਾਲ ਸਰਕਾਰ ਨੂੰ ਵੀ ਹੈ ਤੇ ਪੰਜਾਬ ਦੇ ਡੀਜੀਪੀ ਨੂੰ ਵੀ ਕਿ ਦੱਸੋ ਹੁਣ ਇਹ ਕਿਸ ਅਫਸਰ ਦੀ ਜਵਾਬਦੇਹੀ ਹੈ ਨਸ਼ੇ ਨਾ ਰੁਕਣ ਦੇ ਲਈ।
ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ ਹੀ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਵਾਹਿਗੁਰੂ।